ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਹਿਲੋਂ ਤਾਂ ਜਿਹੜੇ ਮੇਰੇ ਵੀਰ ਬੱਕਰੀ ਪਾਲਕ ਆਏ ਨੇ, ਉਹਨਾਂ ਦਾ ਇੱਕ ਇੱਕ ਚੱਲਿਆ ਹੋਇਆ ਕਦਮ ਸਿਰ ਮੱਥੇ ਜੀ। ਛੋਟੇ ਜਿਹੇ ਸੁਨੇਹੇ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਚਲੋ ਆਪਣੇ ਵੀਰ ਜਾਨਵਰ ਲੈ ਕੇ ਆਏ ਨੇ, ਆਈ ਵੀ ਜਾ ਰਹੇ ਨੇ ਦੂਰੋਂ ਨੇੜਿਓਂ ਵੀ। ਪਹਿਲਾਂ ਸਾਡੇ ਦੁਆਬੇ ਏਰੀਏ ਦੇ ਵਿੱਚ ਕੋਈ ਵੀ ਇਹ ਬੱਕਰਾ ਮੰਡੀ ਹੈ ਨਹੀਂ ਜੀ। ਜੇ ਅਸੀਂ ਕੋਈ ਜਾਨਵਰ ਲੈਣਾ ਹੋਵੇ ਜਾਂ ਵੇਚਣਾ ਹੋਵੇ, ਸਾਨੂੰ ਬਹੁਤ ਬਹੁਤ ਦੂਰ ਜਾਣਾ ਪੈਂਦਾ। ਇਸ ਕਰਕੇ ਕਾਫੀ ਵੀਰਾਂ ਦੀ ਮੰਗ ਸੀ ਕਿ ਆਪਣੇ ਏਰੀਏ ਦੇ ਵਿੱਚ ਮੰਡੀ ਚਾਹੀਦੀ ਆ। ਆਪਾਂ ਮੰਡੀ ਲਵਾ ਦਿੱਤੀ ਆ ਤੇ ਬਾਕੀ ਵੀਰ ਵੱਧ ਤੋਂ ਵੱਧ ਲਾਹਾ ਲੈਣ, ਵੱਧ ਤੋਂ ਵੱਧ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।
ਇਹ ਬਹੁਤ ਵਧੀਆ ਉਪਰਾਲਾ ਹੋਇਆ ਜੀ।
ਤੇ ਐਡਰੈਸ ਦੱਸ ਦਿਓ ਜੀ ਪੂਰਾ ਮੰਡੀ ਦਾ।
ਐਡਰੈਸ ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਇਹ ਮੰਡੀ ਜੀ ਫਗਵਾੜੇ ਤੋਂ ਬਾਰਾਂ ਕਿਲੋਮੀਟਰ ਹੁਸ਼ਿਆਰਪੁਰ ਰੋਡ ਤੇ ਪੈਂਦੀ ਹੈ ਜੀ। ਹੁਸ਼ਿਆਰਪੁਰ ਤੋਂ ਬਾਈ ਤੇਈ ਕਿਲੋਮੀਟਰ ਤੇ ਪੈਂਦਾ ਪਿੰਡ ਫਗਵਾੜਾ ਰੋਡ ਤੇ। ਫਗਵਾੜੇ ਤੋਂ ਹੁਸ਼ਿਆਰਪੁਰ ਰੋਡ, ਪਿੰਡ ਹਰਬੰਸਪੁਰ, ਜਗਜੀਤਪੁਰ, ਇਸ ਪਿੰਡ ਦੇ ਦੋ ਨਾਂ ਨੇ ਜੀ। ਹਾਂਜੀ, ਇਹ ਆਪਣੀ ਮਸ਼ਰੂਮ ਫੈਕਟਰੀ ਆ ਮਸ਼ਹੂਰ, ਖੁੰਬਾਂ ਵਾਲੀ ਫੈਕਟਰੀ ਕਹਿੰਦੇ, ਬਿਲਕੁਲ ਉਹਦੇ ਸਾਹਮਣੇ ਆ। ਹਾਂਜੀ,
ਫੋਨ ਨੰਬਰ ਵੀ ਆਪਣਾ ਭਾਈ ਮੈਂਸ਼ਨ ਕਰ ਦਿਓ।
ਮਹੀਨੇ 'ਚ ਚਾਰ ਵਾਰੀ।
ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਸੱਤ ਉਨੱਤੀ ਪਚਾਸੀ ਜ਼ੀਰੋ ਛੱਬੀ, ਤਿਰਾਸੀ ਛੇ ਸੌ ਦੋ ਬਾਨਵੇਂ ਚਾਰ ਸੌ ਅੱਸੀ।
ਤੇ ਦਿਨ ਕਿਹੜੇ ਲੱਗਣੀ ਆ ਜੀ ਮੰਡੀ?
ਦਿਨ ਕਿਹੜੇ?
ਇਹ ਹਰੇਕ ਮਹੀਨੇ ਦੇ ਹਰੇਕ ਐਤਵਾਰ ਜੀ, ਮਹੀਨੇ ਦੇ ਹਰੇਕ ਐਤਵਾਰ।
ਹਰ ਹੈ ਹਰ
ਹਾਂਜੀ,
ਤੇ ਰਾਜੂ ਬਾਈ ਤੁਸੀਂ
ਤੇ ਹੁਣ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੀ ਆਇਆਂ। ਜਿਹੜੇ ਕਿ ਬਾਈ ਮੇਰੇ ਅੱਜ ਸੋਟੀ ਦੇ ਸੀਰੀ ਨੇ ਇੱਥੇ ਪਹੁੰਚੇ ਨੇ ਆਜੜੀ ਵੀਰ, ਸਾਰਿਆਂ ਦਾ ਜੀ ਆਇਆਂ ਧੰਨਵਾਦ ਆਖਦੇ ਆ ਤੇ ਸਾਰੇ ਨਗਰ ਦਾ, ਜਿਨ੍ਹਾਂ ਦੇ ਨਗਰ ਦੇ ਵਿੱਚ ਅੱਜ ਪਹਿਲੀ ਵਾਰ ਕਦਮ ਉਠਾਈ ਬਾਈ ਤੀਰਥ ਸਿੰਘ ਜੀ ਨੇ। ਬਹੁਤ ਲੰਬੇ ਸਮੇਂ ਤੋਂ ਉਡੀਕ ਕਰਦੇ ਆ ਰਹੇ ਤੇ ਵੀ ਬਾਈ ਇਸ ਇਲਾਕੇ ਦੇ ਵਿੱਚ ਕੋਈ ਮੰਡੀ ਨਹੀਂ, ਤੇ ਬਾਈਆਂ ਨੇ ਬੜਿਆ ਹਿੰਮਤ ਕਰੀ, ਭੱਜੇ ਫਿਰੇ ਨੇ ਬਹੁਤ, ਦੋ ਮਹੀਨੇ ਹੋ ਗਏ ਇਹਨਾਂ ਨੇ। ਅੱਜ ਹਿੰਮਤ ਦੀ ਗੱਲ ਇਹਨਾਂ ਦੇ ਮੂਹਰੇ ਆ ਗਈ, ਇਹਨਾਂ ਦੇ ਪਿੰਡ ਦੇ ਵਿੱਚ ਮੰਡੀ ਦਿੱਤੀ ਲਾ ਬਾਈਆਂ ਨੇ। ਅੱਜ ਦਿਨ ਐਤਵਾਰ ਹੈ, ਬਾਰਾਂ ਤਰੀਕ ਹੈ ਤੇ ਫਗਵਾੜੇ ਤੋਂ ਲੈ ਕੇ ਬਾਰਾਂ ਕਿਲੋਮੀਟਰ ਤੇ ਤੇ ਜ਼ਿਲ੍ਹਾ ਹੁਸ਼ਿਆਰਪੁਰ ਵਾਲੀ ਸੜਕ ਦੇ ਉੱਤੇ, ਜ਼ਿਲ੍ਹਾ ਹੁਸ਼ਿਆਰਪੁਰ ਹੈ ਜੀ,
ਬਿਲਕੁਲ, ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ, ਤੇ ਬਾਈ ਨੇ ਮੰਡੀ ਹੁਸ਼ਿਆਰਪੁਰ ਰੋਡ ਦੇ ਉੱਤੇ ਲਾ ਚੁੱਕਿਆ। ਅੱਜ ਪਹਿਲੇ ਦਿਨ ਮਹੂਰਤ ਕਰਿਆ ਬਾਈ ਨੇ ਮੰਡੀ ਦਾ, ਵੀ ਬਹੁਤ ਵਧੀਆ ਮੰਡੀ ਇਹ ਚੱਲਣੀ ਹੈ, ਹਿੰਮਤ ਕਰੋ ਤੁਸੀਂ ਪਹੁੰਚੋ। ਖਰੀਦਦਾਰ ਨੂੰ ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ, ਹਿਮਾਚਲ, ਜੰਮੂ, ਨਵਾਂ ਸ਼ਹਿਰ, ਪਠਾਨਕੋਟ, ਗੜ੍ਹਸ਼ੰਕਰ, ਮਾਲਪੁਰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਕਾਟੂ ਮਾਲ ਵੀ ਮਿਲਣਾ ਇੱਥੇ ਤੇ ਰੱਖਣ ਵਾਲਾ ਮਾਲ ਵੀ ਮਿਲਣਾ, ਬੱਚੇ ਪਾਲਣ ਵਾਲੇ ਵੀ ਮਿਲਣੇ ਨੇ, ਪੱਠਾਂ ਬੱਕਰੇ ਵੀ ਮਿਲਣੇ ਨੇ, ਹਰ ਕਿਸਮ ਦਾ ਮਾਲ ਮਿਲੂਗਾ ਇੱਥੇ, ਕਿਉਂਕਿ ਮੰਡੀ ਹੌਲੀ ਹੌਲੀ ਚੱਲਣੀ, ਅੱਜ ਪਹਿਲਾ ਦਿਨ ਹੈ, ਧੀਰੇ ਧੀਰੇ ਹੌਲੀ ਹੌਲੀ ਅਗਲਾ ਬੰਦਾ ਕੋਈ ਵੀ ਹੈ ਕੰਮ ਸਿੱਖਦਾ, ਹੌਲੀ ਹੌਲੀ ਚੱਲਦਾ ਹੁੰਦਾ।
ਪਹਿਲੇ ਦਿਨ ਦੇ ਹਿਸਾਬ ਨਾਲ ਵਧੀਆ।
ਪਹਿਲਾਂ ਇਹ ਬਾਜਰੇ ਵਾਂਗੂ ਖੇਤੀ ਦੇ ਵਿੱਚ ਬਾਜਰਾ ਖੰਡਿਆ ਕੇ ਹੌਲੀ ਹੌਲੀ ਚੁਗਿਆ ਜਾਂਦਾ। ਪਹਿਲਾਂ ਦੋ ਰੁਪਈਏ ਨੂੰ ਖੰਡਿਆਉਣੇ ਪੈਣਗੇ, ਫਿਰ ਹੌਲੀ ਹੌਲੀ ਚੁਗਣੇ ਪੈਣਗੇ।
ਵੀ ਬਾਈ ਦਾ ਸਾਥ ਦਿਓ ਤੁਸੀਂ ਸਾਰੇ ਇਲਾਕਿਆਂ ਵਾਲੇ ਹੁੰਮ ਹੁਮਾ ਕੇ। ਬਹੁਤ ਵਧੀਆ ਨਰਮ ਬੰਦਾ ਹੈ, ਬਹੁਤ ਨਰਮ ਪਰਿਵਾਰ ਦਾ ਬੰਦਾ ਹੈ, ਗਰੀਬ ਆਦਮੀ ਹੈ, ਕਿਉਂਕਿ ਇਹਨੇ ਬਹੁਤ ਹਿੰਮਤ ਉਪਰਾਲਾ ਕਰਿਆ ਹੈ। ਸਾਰਿਆਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਵੱਧ ਤੋਂ ਵੱਧ ਪਹੁੰਚੋ ਇਸ ਮੰਡੀ। ਮੈਂ ਵੀ ਕਿੱਥੇ ਦਿੜਬਾ ਪਾਤੜਾਂ ਤੋਂ ਚੱਲ ਕੇ ਕੱਲ ਦਾ ਬਾਈ ਲਵੇ ਆਇਆ ਵੀ ਰਾਜੂ ਬਾਈ ਸਾਡੀਆਂ ਦੋ ਚਾਰ ਮੰਡੀਆਂ ਆ ਤੇ ਕੋਈ ਲੈਣ ਵਾਲਿਆਂ ਨੂੰ, ਬੱਕਰੀਆਂ ਖਰੀਦਦਾਰਾਂ ਨੂੰ ਬੁਲਾ ਤੇ ਆਪਾਂ ਮੰਡੀ ਚਲਾਈਏ। ਬਾਈ ਜੀ ਦਾ ਵੀ ਜਿੰਨਾ ਕੁ ਸਹਿਯੋਗ ਹੋਇਆ ਮੈਂ ਵੀ ਇਹਦਾ ਦੇਊਂਗਾ, ਤੇ ਬਾਕੀ ਤੁਸੀਂ ਸਾਰੇ ਇਲਾਕਿਆਂ ਵਾਲੇ ਬਾਈ ਜੀ ਦਾ ਵੱਧ ਤੋਂ ਵੱਧ ਸਹਿਯੋਗ ਦਿਓ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਜਿਹੜੇ ਮੰਡੀ ਦੇ ਵਿੱਚ ਪਹੁੰਚੇ ਨੇ।